Punjab Tv ਦੇ ਨਾਲ ਤੁਸੀਂ ਜੁੜੇ ਹੋ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਕਿਸਾਨਾਂ ਦੀ ਕੇਂਦਰ ਦੇ ਨਾਲ ਮੀਟਿੰਗ ਤੋਂ ਬਾਅਦ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਕਿਸਾਨਾਂ ਦੀ ਕੇਂਦਰ ਦੇ ਨਾਲ ਜੋ ਮੀਟਿੰਗ ਹੋਈ ਹੈ, ਉਹ ਮੀਟਿੰਗ ਖਤਮ ਹੋ ਚੁੱਕੀ ਹੈ। ਕਿਹੜੀਆਂ ਮੰਗਾਂ ਤੇ ਸਹਿਮਤੀ ਬਣੀ ਹੈ ਤੇ ਕਿਹੜੀਆਂ ਮੰਗਾਂ ਤੇ ਨਹੀਂ ਬਣੀ। ਹਾਲਾਂਕਿ ਇਹ ਜਿਹੜੀ ਮੀਟਿੰਗ ਖਤਮ ਹੋਈ ਹੈ ਤੇ ਜਿਹੜੀ ਮੀਟਿੰਗ ਹੈ ਉਹ ਬੇਸਿੱਟਾ ਰਹੀ ਹੈ, ਕਿਉਂਕਿ ਆਪਣੀਆਂ ਦਸ ਮੰਗਾਂ ਨੂੰ ਲੈ ਕੇ ਜੋ ਕਿਸਾਨ ਨੇ ਉਹ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਕਰਨ ਦੇ ਲਈ ਚੰਡੀਗੜ੍ਹ ਦੇ ਵਿੱਚ ਪਹੁੰਚੇ ਹੋਏ ਸੀ। ਕੇਂਦਰੀ ਮੰਤਰੀ ਮਹਾਤਮਾ ਗਾਂਧੀ ਇੰਸਟੀਚਿਊਟ ਦੇ ਵਿੱਚ ਇਹ ਮੀਟਿੰਗ ਚੱਲ ਰਹੀ ਸੀ। ਪੰਜ ਘੰਟਿਆਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਸੀ ਇਸ ਮੀਟਿੰਗ ਦੇ ਵਿੱਚ। ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਤੇਰਾਂ ਫਰਵਰੀ ਨੂੰ ਕਿਸਾਨ ਦਿੱਲੀ ਵੱਲ ਕੂਚ ਕਰਨਗੇ ਜਾਂ ਨਹੀਂ, ਕੀ ਐਲਾਨ ਕੀਤਾ ਜਾਵੇਗਾ ਕਿਸਾਨਾਂ ਵੱਲੋਂ। ਹਾਲਾਂਕਿ ਇਹ ਹੁਣ ਮੀਟਿੰਗ ਪੰਜ ਘੰਟਿਆਂ ਤੋਂ ਬਾਅਦ ਖਤਮ ਹੋ ਚੁੱਕੀ ਹੈ। ਕਿਸਾਨਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਮੀਟਿੰਗ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ pro punjab tv ਤੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਿਸਾਨਾਂ ਦੀ ਕੇਂਦਰ ਦੇ ਨਾਲ ਜੋ ਮੀਟਿੰਗ ਹੋਈ ਹੈ, ਉਹ ਮੀਟਿੰਗ ਖਤਮ ਹੋ ਚੁੱਕੀ ਹੈ। ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਹਾਲਾਂਕਿ ਜੋ ਦਸ ਮੁੱਖ ਮੰਗਾਂ ਸੀ ਕਿਸਾਨਾਂ ਦੀਆਂ, ਉਹਨਾਂ ਮੁੱਖ ਮੰਗਾਂ ਨੂੰ ਲੈ ਕੇ ਕਿਸਾਨ ਚੰਡੀਗੜ੍ਹ ਦੇ ਮਹਾਤਮਾ ਗਾਂਧੀ ਇੰਸਟੀਚਿਊਟ ਦੇ ਵਿੱਚ ਮੀਟਿੰਗ ਕਰਨ ਦੇ ਲਈ ਪਹੁੰਚੇ ਹੋਏ ਸੀ। ਕੇਂਦਰੀ ਮੰਤਰੀ ਪਿਊਸ਼ ਗੋਇਲ, ਅਰਜੁਨ ਮੁੰਡਾ ਪਹੁੰਚੇ ਹੋਏ ਸੀ, ਉਹਨਾਂ ਦੇ ਨਾਲ ਮੀਟਿੰਗ ਚੱਲ ਰਹੀ ਸੀ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਮੌਜੂਦ ਸੀ। ਤਾਂ ਇਹ ਪੰਜ ਘੰਟਿਆਂ ਦੀ ਮੀਟਿੰਗ ਚੱਲ ਰਹੀ ਹੈ, ਤਾਂ ਮੀਟਿੰਗ ਹੁਣ ਖਤਮ ਹੋ ਚੁੱਕੀ ਹੈ ਤੇ ਮੀਟਿੰਗ ਖਤਮ ਹੋਣ ਤੋਂ ਬਾਅਦ ਵੱਡਾ ਅਪਡੇਟ ਨਿਕਲ ਕੇ ਸਾਹਮਣੇ ਆਇਆ ਹੈ। ਕਿਸਾਨਾਂ ਦੀਆਂ ਮੁੱਖ ਦਸ ਮੰਗਾਂ ਹੈਗੀਆਂ ਸੀ, ਤਾਂ ਉਹਨਾਂ ਦੇ ਵਿੱਚੋਂ ਕੁਝ ਮੰਗਾਂ ਤੇ ਸਹਿਮਤੀ ਬਣੀ ਹੈ, ਪਰ ਖਾਸ ਤੌਰ ਤੇ ਜਿਹੜਾ ਪੇਚਾ ਹੈ ਉਹ ਐਮਐਸਪੀ ਤੇ ਕਾਨੂੰਨੀ ਗਰੰਟੀ ਦੀ ਜੋ ਮੰਗ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਸੀ, ਇਸ ਤੇ ਇਸ ਮੰਗ ਤੇ ਜਿਹੜਾ ਆ ਉਹ ਪੇਚਾ ਫਸਿਆ ਹੋਇਆ ਸੀ। ਹਾਲਾਂਕਿ ਇਸ ਤੋਂ ਇਲਾਵਾ ਗੱਲ ਕਰ ਲਈਏ ਤਾਂ ਕਿਸਾਨਾਂ ਤੇ ਜੋ ਮਾਮਲੇ ਦਰਜ ਹੋਏ ਸੀ, ਪਿਛਲੀ ਵਾਰ ਜੋ ਕਿਸਾਨੀ ਅੰਦੋਲਨ ਹੋਇਆ ਸੀ ਉਸ ਸਮੇਂ ਜੋ ਕਿਸਾਨਾਂ ਤੇ ਮਾਮਲੇ ਦਰਜ ਹੋਏ ਸੀ, ਉਸ ਨੂੰ ਰੱਦ ਕਰਨ ਦੀ ਜਿਹੜੀ ਹੈ ਉਹ ਮੰਗ ਕੀਤੀ ਜਾ ਰਹੀ ਸੀ। ਤਾਂ ਇਸ ਤੋਂ ਹੋਰ ਅਲੱਗਾ ਮੁੱਖ ਮੰਗ ਦੀ ਗੱਲ ਕਰ ਲਈਏ ਤਾਂ ਲਖੀਮਪੁਰ ਖੀਰੀ ਚ ਮਾਰੇ ਗਏ ਕਿਸਾਨਾਂ ਨੂੰ ਮੁਆਵਜ਼ਾ ਮਿਲੇਗਾ। ਇਹ ਜਿਹੜੀਆਂ ਦੋ ਮੰਗਾਂ ਹੈਗੀਆਂ ਨੇ, ਇਸ ਨੂੰ ਲੈ ਕੇ ਸਹਿਮਤੀ ਬਣੀ ਹੈ। ਪਰ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਕਿ ਪੰਜ ਘੰਟਿਆਂ ਦੀ ਮੀਟਿੰਗ ਤੋਂ ਬਾਅਦ ਇਹ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਮੀਟਿੰਗ ਜਿਹੜੀ ਆ ਉਹ ਬੇਸਿੱਟਾ ਰਹੀ ਹੈ। ਜਿਸ ਥਾਂ ਤੇ ਮੀਟਿੰਗ ਹੋ ਰਹੀ ਸੀ ਉਸ ਥਾਂ ਤੇ ਸਾਡੇ ਪੱਤਰਕਾਰ ਵਿਕਰਮ ਸਿੰਘ ਗਰਾਊਂਡ ਜ਼ੀਰੋ ਤੇ ਜੁੜੇ ਹੋਏ ਨੇ, ਉਹਨਾਂ ਦੇ ਨਾਲ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਕਿਸ ਉਹ ਮੀਟਿੰਗ ਖਤਮ ਕਰਨ ਤੋਂ ਬਾਅਦ ਬਾਹਰ ਆ ਚੁੱਕੇ ਨੇ, ਤਾਂ ਕੀ ਮੀਟਿੰਗ ਦਰਮਿਆਨ ਗੱਲਬਾਤ ਹੋਈ ਹੈ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ।
जिद्दी रवैया अख्तियार करती है तो फिर हमें मजबूरन सुबह आगे बढ़ना पड़ेगा।
ਧੰਨਵਾਦ। ਕਿਹੜੀਆਂ ਮੰਗਾਂ ਦੇ ਉੱਤੇ ਸਹਿਮਤੀ ਬਣੀ ਹੈ?
ਮੈਂ ਕਹਿੰਦਾ ਫਿਰ ਉਹੀ
ਤੁਸੀਂ ਗੱਲ ਤੇ ਸਹਿਮਤ ਹੋਈ ਤਾਂ ਦੇਖਾ ਮੇਨ ਮੇਨ ਗੱਲ।
ਕੱਲ ਦਿੱਲੀ ਮੈਂ ਹੋਏਗਾ।
ਹਾਂ ਹਾਂ ਹਿੰਦੀ ਹਿੰਦੀ ਹਿੰਦੀ।
ਹੌਸਲਾ ਕਰੋ।
ਜਿਹੜੀ ਗੱਲਬਾਤ ਆ ਉਹ ਲੰਮੀ ਚੱਲੀ ਆ। ਹਰ ਹਰ ਗੱਲ ਤੇ हम लोगों ने लंबी बातचीत की है सरकार के साथ, हर मुद्दे के ऊपर डिस्कशन हुई है। हमने सरकार का जो भाव देख लिया, हमें नहीं लगता सरकार किसी मांग पर सिंसियस है, हमें नहीं लगता किसी मांग को उचित ढंग से वो पूरा करना चाहते हैं और इसलिए तो हमने लंबा सब बातें उनसे की, हर बात पे लंबी डिस्कस की। हमारा कोशिश थी कि हम किसी किस्म का टकराव नहीं चाहते, हम चाहते थे मिल बैठकर मसले का हल हो जाए। सरकार कोई ना कोई निर्णय करे, किसी मुद्दे पे हमें कुछ दे दे तो हम कुछ आंदोलन के बारे में सोचें। लेकिन सरकार के मन में जो मुझे लगता है ए, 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 एक ऐसी बात है कि उसके मन में खोट है, वो हमारा आंदोलन सिर्फ टाइम पास कराना चाहती है, देना हमें कुछ नहीं चाहते। आपको इस दलील से लगेगा दो साल पहले भी इनमें से आधी मांगों के ऊपर उन्होंने कमिटमेंट की चिट्ठी लिखकर हमें दिया, तो अब समय मांगने की तो मुझे लगता है जरूरत नहीं थी। हम बोला आप निर्णय लीजिए, हमने तो एक बात की, आप अनाउंसमेंट कर दीजिए एम एस पी गारंटी का कानून, ठीक है, आप सी एस सी पे जो देते हैं उनके ऊपर भी उन्होंने कोई निर्णय नहीं लिया, देना नहीं चाहते। तो चलो अब अब क्या कर सकते हैं, फिर भी जो प्रस्ताव सरकार ने हमें दिया हम अपने दोनों फोरमों में उसका विचार करेंगे, लेकिन हमारा आंदोलन जारी है और कल दस बजे हमें मजबूरन आगे बढ़ना पड़ेगा। कल दस बजे जावांगे। ठीक है।
ਕਿਸਾਨ ਦਿੱਲੀ ਦਾ ਰੁਖ ਕਰਨਗੇ ਤਾਂ ਲਗਾਤਾਰ ਅਸੀਂ ਅਪਡੇਟ ਕਰ ਰਹੇ ਹਾਂ। ਬਹੁਤ ਵੱਡੀ ਖਬਰ ਇਸ ਵੇਲੇ ਦੀ। ਅਕਸ਼, ਸੁਣ ਪਾ ਰਹੇ ਹੋ ਤੁਸੀਂ ਮੈਨੂੰ?
ਜੀ ਜੀ ਜੀ
ਅਕਸ਼, ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਿਸਾਨ ਲੀਡਰ ਕੱਲ ਦਿੱਲੀ ਜਾਣਗੇ, ਦਿੱਲੀ ਦਾ ਰੁਖ ਕੀਤਾ ਜਾਏਗਾ ਕਿਸਾਨ ਲੀਡਰਾਂ ਦੇ ਵੱਲੋਂ। ਤਾਂ ਵੱਡੀ ਖਬਰ ਅਸੀਂ ਅਪਡੇਟ ਕਰ ਰਹੇ ਹਾਂ ਕਿ ਕਿਸੇ ਵੀ ਮਸਲੇ ਤੇ ਕੋਈ ਸਹਿਮਤੀ ਬਣੀ ਹੀ ਨਹੀਂ, ਕਿਸੇ ਵੀ ਮਸਲੇ ਦੇ ਉੱਪਰ ਕੋਈ ਸਹਿਮਤੀ ਨਹੀਂ ਬਣੀ ਔਰ ਬੇਨਤੀਜਾ ਰਹੀ ਹੈ ਪੂਰੀ ਮੀਟਿੰਗ, ਪੂਰੀ ਮੀਟਿੰਗ ਬੇਨਤੀਜਾ ਰਹੀ ਹੈ। ਔਰ ਵੱਡੀ ਖਬਰ ਤੁਹਾਨੂੰ ਲਗਾਤਾਰ ਅਸੀਂ ਅਪਡੇਟ ਕਰ ਰਹੇ ਹਾਂ ਕਿ ਇਹ ਮੀਟਿੰਗ ਬੇਨਤੀਜਾ ਰਹੀ ਹੈ ਔਰ ਕੱਲ ਦਸ ਵਜੇ ਕਿਸਾਨ ਦਿੱਲੀ ਵੱਲ ਵਧਣਗੇ। ਅਕਸ਼, ਪੂਰੀ ਖਬਰ ਅਕਸ਼ ਤੁਸੀਂ ਇੱਕ ਵਾਰ ਅਪਡੇਟ ਕਰ ਦਿਓ ਜੀ।
ਜੀ ਜੀ, ਮੈਂ ਮੁੜ ਤੋਂ ਦੱਸ ਦਿੰਨੇ ਹਾਂ, ਕਿਸਾਨਾਂ ਦੀ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਜਿਹੜੀ ਇਹ ਮੀਟਿੰਗ ਹੈ, ਜੋ ਕੇਂਦਰ ਦੇ ਨਾਲ ਮੀਟਿੰਗ ਹੋਈ ਹੈ, ਇਹ ਮੀਟਿੰਗ ਬੇਸਿੱਟਾ ਰਹੀ ਹੈ। ਵੱਡੀ ਅਪਡੇਟ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। pro punjab tv ਦੇ ਨਾਲ ਤੁਸੀਂ ਜੁੜੇ ਹੋ। ਕਿਸਾਨਾਂ ਦੀ ਕੇਂਦਰੀ ਮੰਤਰੀਆਂ ਦੇ ਨਾਲ ਜੋ ਮੀਟਿੰਗ ਹੋਈ ਹੈ, ਉਹ ਮੀਟਿੰਗ ਬੇਸਿੱਟਾ ਰਹੀ ਹੈ। ਪੰਜ ਘੰਟਿਆਂ ਤੋਂ ਵੱਧ ਦਾ ਸਮਾਂ ਲੱਗਿਆ ਇਸ ਮੀਟਿੰਗ ਦੇ ਵਿੱਚ ਤੇ ਕਿਸਾਨ ਜੋ ਚੰਡੀਗੜ੍ਹ ਦੇ ਵਿੱਚ ਮਹਾਤਮਾ ਗਾਂਧੀ ਇੰਸਟੀਚਿਊਟ ਹੈ, ਇਸ ਇੰਸਟੀਚਿਊਟ ਦੇ ਵਿੱਚੋਂ ਬਾਹਰ ਆਉਂਦੇ ਨੇ ਤੇ ਬਾਹਰ ਆ ਕੇ ਵੱਡਾ ਐਲਾਨ ਕਰਦੇ ਨੇ, ਕਹਿੰਦੇ ਨੇ ਕਿ ਅੰਦੋਲਨ ਜਾਰੀ ਰਹੇਗਾ, ਸਵੇਰੇ ਦਸ ਵਜੇ ਦਿੱਲੀ ਵੱਲ ਕੂਚ ਕੀਤਾ ਜਾਵੇਗਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਸਾਨ ਸਵੇਰੇ ਦਸ ਵਜੇ ਦਿੱਲੀ ਵੱਲ ਕੂਚ ਕਰਨਗੇ ਤੇ ਕਿਸਾਨਾਂ ਨੇ ਮੀਟਿੰਗ ਤੋਂ ਬਾਹਰ ਆ ਕੇ ਇਹ ਐਲਾਨ ਕੀਤਾ ਹੈ ਕਿ ਸਰਕਾਰ ਸਾਡੀ ਮੰਗਾਂ ਮੰਨਣ ਨੂੰ ਤਿਆਰ ਨਹੀਂ ਹੈ। ਹਾਲਾਂਕਿ ਜੋ ਮੀਟਿੰਗ ਪੰਜ ਘੰਟੇ ਦੀ ਚੱਲੀ ਹੈ, ਉਸ ਦੇ ਵਿੱਚ ਜਿਹੜੀਆਂ ਦਸ ਮੁੱਖ ਮੰਗਾਂ ਸੀ ਕਿਸਾਨਾਂ ਨੇ ਕੇਂਦਰ ਦੇ ਅੱਗੇ ਰੱਖੀਆਂ, ਪਰ ਕਿਸਾਨ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜਿਹੜੀ ਇਹ ਮੀਟਿੰਗ ਹੈ ਬੇਸਿੱਟਾ ਰਹੀ ਹੈ, ਸਰਕਾਰ ਸਾਡੀ ਮੰਗਾਂ ਮੰਨਣ ਨੂੰ ਤਿਆਰ ਨਹੀਂ ਹੈ, ਸਰਕਾਰ ਦੇ ਮਨ ਦੇ ਵਿੱਚ ਖੋਟ ਹੈ, ਉਹ ਸਿਰਫ ਸਾਡੇ ਕਿਸਾਨੀ ਅੰਦੋਲਨ ਦੇ ਨਾਮ ਤੇ ਸਾਡੇ ਕੋਲੋਂ ਟਾਈਮ ਪਾਸ ਕਰਵਾਉਣਾ ਚਾਹੁੰਦੀ ਹੈ ਤੇ ਇਹ ਅੰਦੋਲਨ ਜਿਹੜਾ ਆ ਉਹ ਜਾਰੀ ਰਹੇਗਾ। ਤੇ ਚੁੱਕੀ ਹੈ ਕਿਹੜੀਆਂ ਮੰਗਾਂ ਤੇ ਸਹਿਮਤੀ ਬਣੀ ਹੈ ਤੇ ਕਿਹੜੀਆਂ ਮੰਗਾਂ ਤੇ ਨਹੀਂ ਬਣੀ। ਹਾਲਾਂਕਿ ਇਹ ਜਿਹੜੀ ਮੀਟਿੰਗ ਖਤਮ ਹੋਈ ਹੈ ਤੇ ਜਿਹੜੀ ਮੀਟਿੰਗ ਹੈ ਉਹ ਬੇਸਿੱਟਾ ਰਹੀ ਹੈ, ਕਿਉਂਕਿ ਆਪਣੀਆਂ ਦਸ ਮੰਗਾਂ ਨੂੰ ਲੈ ਕੇ ਜੋ ਕਿਸਾਨ ਨੇ ਉਹ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਕਰਨ ਦੇ ਲਈ ਚੰਡੀਗੜ੍ਹ ਦੇ ਵਿੱਚ ਪਹੁੰਚੇ ਹੋਏ ਸੀ। ਕੇਂਦਰੀ ਮੰਤਰੀ ਮਹਾਤਮਾ ਗਾਂਧੀ ਇੰਸਟੀਚਿਊਟ ਦੇ ਵਿੱਚ ਇਹ ਮੀਟਿੰਗ ਚੱਲ ਰਹੀ ਸੀ, ਪੰਜ ਘੰਟਿਆਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਸੀ ਇਸ ਮੀਟਿੰਗ ਦੇ ਵਿੱਚ। ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਤੇਰਾਂ ਫਰਵਰੀ ਨੂੰ ਕਿਸਾਨ ਦਿੱਲੀ ਵੱਲ ਕੂਚ ਕਰਨਗੇ ਜਾਂ ਨਹੀਂ, ਕੀ ਐਲਾਨ ਕੀਤਾ ਜਾਵੇਗਾ ਕਿਸਾਨਾਂ ਵੱਲੋਂ। ਹਾਲਾਂਕਿ ਇਹ ਹੁਣ ਮੀਟਿੰਗ ਪੰਜ ਘੰਟਿਆਂ ਤੋਂ ਬਾਅਦ ਖਤਮ ਹੋ ਚੁੱਕੀ ਹੈ। ਕਿਸਾਨਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਮੀਟਿੰਗ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ pro punjab tv ਤੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਿਸਾਨਾਂ ਦੀ ਕੇਂਦਰ ਦੇ ਨਾਲ ਜੋ ਮੀਟਿੰਗ ਹੋਈ ਹੈ ਉਹ ਮੀਟਿੰਗ ਖਤਮ ਹੋ ਚੁੱਕੀ ਹੈ, ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਹਾਲਾਂਕਿ ਜੋ ਦਸ ਮੁੱਖ ਮੰਗਾਂ ਸੀ ਕਿਸਾਨਾਂ ਦੀਆਂ, ਉਹਨਾਂ ਮੁੱਖ ਮੰਗਾਂ ਨੂੰ ਲੈ ਕੇ ਕਿਸਾਨ ਚੰਡੀਗੜ੍ਹ ਦੇ ਮਹਾਤਮਾ ਗਾਂਧੀ ਇੰਸਟੀਚਿਊਟ ਦੇ ਵਿੱਚ ਮੀਟਿੰਗ ਕਰਨ ਦੇ ਲਈ ਪਹੁੰਚੇ ਹੋਏ ਸੀ। ਕੇਂਦਰੀ ਮੰਤਰੀ ਪਿਊਸ਼ ਗੋਇਲ, ਅਰਜੁਨ ਮੁੰਡਾ ਪਹੁੰਚੇ ਹੋਏ ਸੀ, ਉਹਨਾਂ ਦੇ ਨਾਲ ਮੀਟਿੰਗ ਚੱਲ ਰਹੀ ਸੀ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਮੌਜੂਦ ਸੀ। ਤਾਂ ਇਹ ਪੰਜ ਘੰਟਿਆਂ ਦੀ ਮੀਟਿੰਗ ਚੱਲ ਰਹੀ ਹੈ, ਤਾਂ ਮੀਟਿੰਗ ਹੁਣ ਖਤਮ ਹੋ ਚੁੱਕੀ ਹੈ ਤੇ ਮੀਟਿੰਗ ਖਤਮ ਹੋਣ ਤੋਂ ਬਾਅਦ ਵੱਡਾ ਅਪਡੇਟ ਨਿਕਲ ਕੇ ਸਾਹਮਣੇ ਆਇਆ ਹੈ। ਕਿਸਾਨਾਂ ਦੀਆਂ ਮੁੱਖ ਦਸ ਮੰਗਾਂ ਹੈਗੀਆਂ ਸੀ, ਤਾਂ ਉਹਨਾਂ ਦੇ ਵਿੱਚੋਂ ਕੁਝ ਮੰਗਾਂ ਤੇ ਸਹਿਮਤੀ ਬਣੀ ਹੈ, ਪਰ ਖਾਸ ਤੌਰ ਤੇ ਜਿਹੜਾ ਪੇਚਾ ਹੈ ਉਹ ਐਮਐਸਪੀ ਤੇ ਕਾਨੂੰਨੀ ਗਰੰਟੀ ਦੀ ਜੋ ਮੰਗ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਸੀ, ਇਸ ਤੇ ਇਸ ਮੰਗ ਤੇ ਜਿਹੜਾ ਆ ਉਹ ਪੇਚਾ ਫਸਿਆ ਹੋਇਆ ਸੀ। ਹਾਲਾਂਕਿ ਇਸ ਤੋਂ ਇਲਾਵਾ ਗੱਲ ਕਰ ਲਈਏ ਤਾਂ ਕਿਸਾਨਾਂ ਤੇ ਜੋ ਮਾਮਲੇ ਦਰਜ ਹੋਏ ਸੀ, ਪਿਛਲੀ ਵਾਰ ਜੋ ਕਿਸਾਨੀ ਅੰਦੋਲਨ ਹੋਇਆ ਸੀ ਉਸ ਸਮੇਂ ਜੋ ਕਿਸਾਨਾਂ ਤੇ ਮਾਮਲੇ ਦਰਜ ਹੋਏ ਸੀ ਉਸ ਨੂੰ ਰੱਦ ਕਰਨ ਦੀ ਜਿਹੜੀ ਹੈ ਉਹ ਮੰਗ ਕੀਤੀ ਜਾ ਰਹੀ ਸੀ। ਤਾਂ ਇਸ ਤੋਂ ਹੋਰ ਅਲੱਗਾ ਮੁੱਖ ਮੰਗ ਦੀ ਗੱਲ ਕਰ ਲਈਏ ਤਾਂ ਲਖੀਮਪੁਰ ਖੀਰੀ ਚ ਮਾਰੇ ਗਏ ਕਿਸਾਨਾਂ ਨੂੰ ਮੁਆਵਜ਼ਾ ਮਿਲੇਗਾ। ਇਹ ਜਿਹੜੀਆਂ ਦੋ ਮੰਗਾਂ ਹੈਗੀਆਂ ਨੇ ਇਸ ਨੂੰ ਲੈ ਕੇ ਸਹਿਮਤੀ ਬਣੀ ਹੈ। ਪਰ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਕਿ ਪੰਜ ਘੰਟਿਆਂ ਦੀ ਮੀਟਿੰਗ ਤੋਂ ਬਾਅਦ ਇਹ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਮੀਟਿੰਗ ਜਿਹੜੀ ਆ ਉਹ ਬੇਸਿੱਟਾ ਰਹੀ ਹੈ। ਜਿਸ ਥਾਂ ਤੇ ਮੀਟਿੰਗ ਹੋ ਰਹੀ ਸੀ ਉਸ ਥਾਂ ਤੇ ਸਾਡੇ ਪੱਤਰਕਾਰ ਵਿਕਰਮ ਸਿੰਘ ਗਰਾਊਂਡ ਜ਼ੀਰੋ ਤੇ ਜੁੜੇ ਹੋਏ ਨੇ, ਉਹਨਾਂ ਦੇ ਨਾਲ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਜਾਣ।
ਉਹ ਮੀਟਿੰਗ ਖਤਮ ਕਰਨ ਤੋਂ ਬਾਅਦ ਬਾਹਰ ਆ ਚੁੱਕੇ ਨੇ। ਤਾਂ ਕੀ ਮੀਟਿੰਗ ਦਰਮਿਆਨ ਗੱਲਬਾਤ ਹੋਈ ਹੈ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ।
वित्तीय रवैया अख्तियार करती है तो फिर हमें मजबूरन सुबह आगे बढ़ना पड़ेगा।
ਡੱਲੇਵਾਲ ਸਾਹਿਬ, ਕਿਹੜੀਆਂ ਮੰਗਾਂ ਦੇ ਉੱਤੇ ਸਹਿਮਤੀ ਬਣੀ ਹੈ?
ਮੈਂ ਕਹਿੰਦਾ ਫਿਰ ਉਹੀ।
ਮੇਨ ਮੇਨ ਗੱਲ।
ਜਿਹੜੀ ਗੱਲਬਾਤ ਆ ਉਹ ਲੰਮੀ ਚੱਲੀ ਆ। ਹਰ ਹਰ ਗੱਲ ਤੇ हम लोगों ने लंबी बातचीत की है सरकार के साथ, हर मुद्दे के ऊपर डिस्कशन हुई है। हमने सरकार का जो भाव देख लिया, हमें नहीं लगता सरकार किसी मांग पर सीरियस है। हमें नहीं लगता किसी मांग को उचित ढंग से वो पूरा करना चाहते हैं और इसलिए तो हमने लंबा सब बातें उनसे की, हर बात पे लंबी डिस्कस की। हमारा कोशिश थी कि हम किसी किस्म का टकराव नहीं चाहते, हम चाहते थे मिल बैठकर मसले का हल हो जाए। सरकार कोई ना कोई निर्णय करे, किसी मुद्दे पे हमें कुछ दे दे तो हम कुछ आंदोलन के बारे में सोचें। लेकिन सरकार के मन में जो मुझे लगता है ए, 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 एक ऐसी बात है कि उसके मन में खोट है, वो हमारा आंदोलन सिर्फ टाइम पास कराना चाहती है, देना हमें कुछ नहीं चाहते। आपको इस दलील से लगेगा दो साल पहले भी इनमें से आधी मांगों के ऊपर उन्होंने कमिटमेंट की चिट्ठी लिखकर हमें दिया, तो अब समय मांगने की तो मुझे लगता है जरूरत नहीं थी। हम बोला आप निर्णय लीजिए, हमने तो एक बात की, आप अनाउंसमेंट कर दीजिए एम एस पी गारंटी का कानून, ठीक है, आप सी एस सी पे जो देते हैं उनके ऊपर भी उन्होंने कोई निर्णय नहीं लिया, देना नहीं चाहते। तो चलो अब अब क्या कर सकते हैं, फिर भी जो प्रस्ताव सरकार ने हमें दिया हम अपने दोनों फोरमों में उसका विचार करेंगे, लेकिन हमारा आंदोलन जारी है और कल दस बजे हमें मजबूरन आगे बढ़ना पड़ेगा। कल दस बजे जावांगे। ठीक है।
ਕਿਸਾਨ ਦਿੱਲੀ ਦਾ ਰੁਖ ਕਰਨਗੇ। ਤਾਂ ਲਗਾਤਾਰ ਅਸੀਂ ਅਪਡੇਟ ਕਰ ਰਹੇ ਹਾਂ, ਬਹੁਤ ਵੱਡੀ।